ਇਹ ਖੇਤੀ ਵਾਲੀਆਂ ਮਸ਼ੀਨਾਂ, ਇਹਨਾਂ ਨੂੰ ਬਣਾਉਣ ਵਾਲੇ ਅੱਜ ਆਪਾਂ ਵੀਰ ਨਾਲ ਗੱਲ ਕਰਦੇ ਆਂਗੇ। ਜਿਹੜੀ ਆਹ ਮਸ਼ੀਨ ਤੁਸੀਂ ਦੇਖ ਰਹੇ ਹੋਗੇ, ਇਹ ਕੀ ਕੰਮ ਕਰਦੀ ਹੈਗੀ ਤੇ ਕਿਵੇਂ ਕਰੂਗੀ ਇਹ? ਸਤਿ ਸ਼੍ਰੀ ਅਕਾਲ ਜੀ। ਇਹ ਵੀਰ ਜੀ, ਜਿਹੜੀ ਇਹ ਤੁਸੀਂ ਮਸ਼ੀਨ ਤਿਆਰ ਕੀਤੀ ਹੈ ਜੀ, ਪਹਿਲਾਂ ਤਾਂ ਤੁਹਾਡਾ ਨਾਮ ਤੇ ਕਿੱਥੋਂ ਤੁਸੀਂ?
ਹਾਂਜੀ ਹਾਂਜੀ। ਮੇਰਾ ਨਾਮ ਹੈ ਕੁਲਜੀਤ ਸਿੰਘ।
ਅੱਛਾ ਜੀ।
ਸੰਘਾ ਪਿੰਡ ਹੈ ਆਪਣਾ, ਮਾਨਸਾ ਜ਼ਿਲ੍ਹੇ ਦੇ ਵਿੱਚ ਲਾਸਟ ਪਿੰਡ ਹੈ ਸੰਘਾ, ਸਰਦੂਲਗੜ੍ਹ 'ਚ ਪੈ ਜਾਂਦਾ।
ਠੀਕ ਹੈ ਜੀ। ਅੱਛਾ ਜੀ। ਜਿਹੜੀ ਇਹ ਮਸ਼ੀਨ ਤੁਸੀਂ ਤਿਆਰ ਕੀਤੀ ਹੈਗੀ ਜੀ ਹੁਣ ਇਹ, ਤੇ ਇਹ ਕੀ ਕੰਮ ਕਰਦੀ ਹੈ ਜੀ ਇਹ?
ਇਹ ਨਾ ਜੀ ਆਪਾਂ ਜਿਸ ਤਰੀਕੇ ਫਾਰਮਰ ਖੇਤੀ ਕਰਦਾ ਹੈ ਤੇ ਉਹ ਪਾਣੀ ਦੀ ਬੜੀ ਪ੍ਰੋਬਲਮ ਰਹਿੰਦੀ ਹੈ, ਉਹਦੇ ਵਾਸਤੇ ਆਪਾਂ ਤਿਆਰ ਕਰੀ ਵੀ ਇਹ ਜਿਵੇਂ ਛੋਟੇ ਤੋਂ ਛੋਟਾ ਬੀਜ ਆ ਜਾਂਦਾ ਕਸਕਸ ਦਾ, ਉਸ ਬੀਜ ਤੋਂ ਲੈ ਕੇ ਵੱਡੇ ਤੋਂ ਵੱਡਾ ਆ ਜਾਂਦਾ ਮੱਕੀ ਦਾ।
ਹਾਂਜੀ। ਹੂੰ ਹੂੰ
ਮੱਕੀ ਦੇ ਬੀਜ ਤੱਕ ਜਿੰਨੀਆਂ ਵੀ ਬੀਜ ਦੀਆਂ ਵੈਰਾਈਟੀਆਂ ਹੈ ਉਹ ਸਾਰੀਆਂ ਬਿਜਾਈ ਕਰਦੀ ਹੈ। ਤੇ ਆਪਾਂ ਕੋਈ ਵੀਹ, ਤੀਹ, ਪੰਜਾਹ ਫਸਲਾਂ ਨਹੀਂ ਗਿਣ ਸਕਦੇ, ਜਿੰਨੀਆਂ ਵੀ ਫਸਲਾਂ ਸਾਰੀਆਂ ਬਿਜਾਈ ਕਰਦੀ ਹੈ।
ਹਾੜੀ ਸੌਣੀ ਦੀਆਂ ਜੀ?
ਹਾੜੀ ਸੋਣੀ ਦੀਆਂ।
ਠੀਕ ਹੈ ਜੀ। ਤੇ ਵੱਟਾਂ ਤੇ ਬੀਜਦੀ ਹੈ ਜੀ ਇਹ ਮਸ਼ੀਨ ਫਿਰ?
ਹਾਂਜੀ, ਬੈੱਡ ਬਣਦਾ ਜੀ ਇਹਦਾ ਤੀਹ ਇੰਚ ਦਾ, ਬੱਤੀ ਇੰਚ ਦਾ।
ਠੀਕ ਹੈ ਜੀ।
ਆਪਾਂ ਚਾਰ ਸਾਈਡ ਲਾਉਣੇ ਚਾਰ ਲਾ ਸਕਦੇ ਆ, ਦੋ ਲਾਉਣੇ ਦੋ ਲਾ ਸਕਦੇ ਆ। ਬੀਜ ਚਾਰਾਂ ਚ ਅਲੱਗ-ਅਲੱਗ ਪਾਉਣਾ, ਅਲੱਗ-ਅਲੱਗ ਪਾ ਸਕਦੇ ਆ।
ਠੀਕ ਹੈ ਜੀ। ਤੇ ਜਿਵੇਂ ਇਹ ਮੂੰਗੀ ਦੀ ਫਸਲ ਹੈ ਜਾਂ ਹੋਰ, ਉਹ ਕਈ ਵਾਰ ਫਲ ਨਹੀਂ ਚੱਕਦੀ ਹੈ ਨਾ ਜਾਂ ਹੋਰ ਜੀ, ਉਹਦੇ ਲਈ ਇਹ ਕਿਵੇਂ ਸਹਾਈ ਹੁੰਦੀ ਹੈ ਜੀ?
ਸਹਾਈ ਹੈ ਜਿਹੜੀ ਫਲੀਦਾਰ ਫਸਲ ਹੈ ਨਾ ਜੀ ਕੋਈ ਵੀ, ਜਦੋਂ ਆਪਾਂ ਉਹਨੂੰ ਪਾਣੀ ਲਾਉਣੇ ਆ ਤੇ ਪਾਣੀ ਦੇ ਅੰਦਰ ਉਹ ਫਲੀ ਚੱਕਦੀ ਨਹੀਂ, ਉਹ ਗਰੋਥ ਲੈਣੀ ਸ਼ੁਰੂ ਕਰ ਦਿੰਦਾ ਪੌਦਾ, ਉਹਨੂੰ ਸੈੱਲ ਚਾਹੀਦੀ ਆ।
ਹਾਂਜੀ। ਹੂੰ ਅੱਛਾ ਜੀ।
ਇਹ ਆਪਾਂ ਬੈੱਡ ਦੇ ਉੱਪਰ ਮੂੰਗੀ ਹੋ ਜਾਣੀ ਆ ਜਾਂ ਆਪਾਂ ਛੋਲੇ ਬੀਜੇ ਨੇ, ਆਪਾਂ ਖੇਲਾਂ ਦੇ ਵਿੱਚ ਪਾਣੀ ਲਾ ਕੇ ਉਹਨੂੰ ਥੋੜਾ ਮੋਇਸਚਰ ਦੇ ਸਕਦੇ ਹਾਂ, ਪਾਣੀ ਨਹੀਂ ਚੜਾਉਣ ਦੀ ਲੋੜ ਉੱਪਰ।
ਹੂੰ ਠੀਕ ਹੈ ਜੀ। ਹੂੰ
ਜਿਵੇਂ ਮੱਕੀ ਆ, ਸਰੋਂ ਦੀ ਖੇਤੀ ਬਹੁਤ ਸੋਹਣੀ ਹੁੰਦੀ ਆ, ਮੂਲੀ ਹੈ, ਪਾਲਕ ਹੈ, ਜੋ ਇੰਨੀਆਂ ਵੀ ਫਸਲਾਂ ਸਾਰੀਆਂ ਜਿਹੜੀ ਪੈਦਾਵਾਰ ਦੀ ਉਹ ਆਪਣੀ ਵੱਧਦੀ ਆ ਬੈੱਡ ਤੇ ਬੀਜਣ ਨਾਲ।
ਠੀਕ ਹੈ। ਤੇ ਇਹਦੇ ਨਾਲ ਬੈੱਡਾਂ ਤੇ ਕਣਕ ਵੀ ਬੀਜੀ ਜਾ ਸਕਦੀ ਹੈ?
ਕਣਕ ਬੀਜਦੀ, ਕਣਕ ਦੇ ਜਿਵੇਂ ਆਪਾਂ ਕਣਕ ਬੀਜੀ ਆ, ਵਿੱਚ ਆਪਾਂ ਅਗੇਤੀ ਸਬਜ਼ੀ ਬੀਜਣੀ ਆ, ਆਪਾਂ ਉਹਦੇ 'ਚ ਖੇਲਾਂ ਦੇ ਅੰਦਰ ਅਗੇਤੀ ਸਬਜ਼ੀ ਲਾ ਸਕਦੇ ਆ।
ਹੂੰ ਹੂੰ ਹੂੰ
ਕਣਕ ਹੱਥੀਂ ਕੱਟੀ ਜਾਊਗੀ, ਉਹ ਟਾਈਮ ਤੋਂ ਆਪਣੇ ਸਮੇਂ ਅਗੇਤੇ ਟਾਈਮ ਦੇ ਵਿੱਚ ਆਪਣੀ ਜਿਹੜੀ ਉਹ ਫਸਲ ਤਿਆਰ ਅਗਲੀ ਤਿਆਰ ਤਿਆਰ ਫਿਰ ਹੋ ਜਾਣੀ ਹੈ।
ਨਹੀਂ, ਕਣਕ ਦੇ ਵਿੱਚ ਹੀ ਜਿਵੇਂ ਫਸਲ ਉਹ ਸਬਜ਼ੀਆਂ ਬੀਜੀਆਂ ਜਾਂਦੀਆਂ?
ਹਾਂਜੀ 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 ਜਿਵੇਂ ਆਪਾਂ ਕੱਦੂ ਲਾਉਣਾ ਹੈ, ਭਿੰਡੀ ਲਾਉਣੀ ਆ, ਘੀਆ ਤੋਰੀ ਦਾ ਲਾਉਣਾ ਹੈ, ਆਪਾਂ ਪੌਦੇ ਵਿੱਚ ਦਾਣੇ ਲਾ ਸਕਦੇ ਹਾਂ ਬੀਜ ਹੱਥੀਂ, ਤੇ ਆਪਣੀ ਕਣਕ ਆਪਾਂ ਕੱਟ ਲੈਣੀ ਆ ਤੇ ਜਦੋਂ ਫਸਲ ਨੂੰ ਲੋੜ ਹੈ ਆਪਾਂ ਖੇਲਾਂ 'ਚ ਪਾਣੀ ਲਾ ਸਕਦੇ ਹਾਂ, ਪੱਕੀ ਕਣਕ ਵਿੱਚ ਵੀ ਲਾ ਸਕਦੇ ਹਾਂ ਤਾਂ ਉਹਦਾ ਨੁਕਸਾਨ ਨਹੀਂ ਹੁੰਦਾ।
ਅੱਛਾ। ਹੂੰ ਅੱਛਾ। ਠੀਕ ਹੈ ਜੀ।
ਸਾਡੇ ਬੱਚੇ ਹੁਣ
ਤੇ ਇਹ ਮੱਕੀ ਦੀ ਵੀ ਜਾਂਦ ਵੀ ਕਰਦੀ ਹੈ ਜੀ ਇਹ ਨਾਲ?
ਹਾਂਜੀ, ਮੱਕੀ ਵੀ ਹੁੰਦੀ ਆ, ਮਟਰ ਨੇ, ਮੱਕੀ ਹੈ, ਛੋਲੇ ਆ, ਹਰ ਇੱਕ ਆਈਟਮ ਬਿਜਾਈ ਹੁੰਦੀ ਆ, ਸਰੋਂ ਹੈ।
ਹੂੰ ਜਿਵੇਂ ਹੁਣ ਮੱਕੀ ਦਾ ਸੀਜ਼ਨ ਚੱਲਦਾ ਹੈਗਾ ਜੀ, ਇਸ ਤੋਂ ਬਾਅਦ ਕਣਕ ਤੋਂ ਬਾਅਦ ਇੱਕ ਜਿਵੇਂ ਹੁਣ ਇੱਕ ਵੈਕਿਊਮ ਵਾਲੀ ਮ- ਮੱਕੀ ਬੀਜਦੀ ਹੈਗੀ ਜਿਹੜੀ ਉਹ ਜਾਂ ਸਰੋਂ ਹੈਗੀ, ਉਹਦੇ ਨੂੰ ਕੀ ਫਰਕ ਹੈ ਜੀ ਇਹਦਾ?
ਹਾਂਜੀ ਹਾਂਜੀ। ਉਹਦੇ ਨਾਲ ਇਹ ਫਰਕ ਹੈ ਵੀ ਉਹ ਚੌਵੀ ਇੰਚ ਤੋਂ ਨੇੜੇ ਸਿਆੜ ਹੀ ਨਹੀਂ ਹੁੰਦਾ, ਉਹ ਚੌਵੀ ਇੰਚ ਤੇ ਬੀਜੂਗੀ।
ਅੱਛਾ। ਹੂੰ
ਇੱਕ ਉਹਦੇ ਵਾਸਤੇ ਘੱਟੋ ਘੱਟ ਸੱਠ ਹਾਰਸ ਪਾਵਰ ਤੋਂ ਉੱਪਰ ਉੱਪਰ ਟਰੈਕਟਰ ਚਾਹੀਦਾ।
ਠੀਕ ਹੈ ਜੀ।
ਇਹ ਆਪਾਂ ਅੱਠ ਇੰਚ ਦੇ ਫਾਸਲੇ ਤੇ ਬਿਜਾਈ ਕਰ ਸਕਦੇ ਹਾਂ, ਇੱਕ ਬੈੱਡ ਤੇ ਚਾਰ ਰੋੜੇ ਵੀ ਲਾ ਸਕਦੇ ਹਾਂ।
ਹੂੰ
ਉਹ ਇੰਨੀਆਂ ਫਸਲਾਂ ਨਹੀਂ ਬੀਜਦੀ, ਉਹ ਸਰੋਂ ਬੀਜੇਗੀ ਜਾਂ ਮੱਕੀ ਬੀਜੇਗੀ, ਹੋਰ ਉਹਦੇ ਨਾਲ ਕੁਝ ਨਹੀਂ ਬੀਜਣਾ। ਸਾਲ ਦੇ ਵਿੱਚ ਦੋ ਫਸਲਾਂ ਬੀਜੇਗੀ।
ਠੀਕ ਹੈ ਜੀ। ਇਹ ਆਲ ਇਨ ਵਨ ਹੈਗੀ ਇਹ ਮਸ਼ੀਨ ਤੁਹਾਡੀ, ਤੇ ਸਾਰੀਆਂ ਫਸਲਾਂ ਇਹਦੇ ਨਾਲ ਹੀ ਉਹ ਹੋ ਸਕਦੀਆਂ ਹੈਗੀਆਂ, ਬਿਜਾਈ ਹੋ ਸਕਦੀ ਹੈਗੀ।
ਤੇ ਇਹਦੀ ਕਾਸਟ ਕਿੰਨੀ ਹੈਗੀ ਵੀਰੇ?
ਤੇ ਲਗਭਗ ਦੋ ਲੱਖ ਦੇ ਆਸ-ਪਾਸ ਪੈਂਦੀ ਆ ਜਿਹੜੀਆਂ ਪਲੇਟਾਂ ਅਸੀਂ ਦਿੰਦੇ ਨਾਲ। ਜੇ ਉਸ ਤੋਂ ਅਲੱਗ ਪਲੇਟਾਂ ਲੈਣੀਆਂ, ਉਹਦਾ ਖਰਚਾ ਅਲੱਗ ਪੈ ਜਾਂਦਾ।
ਅੱਛਾ, ਉਹਦਾ ਵੱਖ ਹੈਗਾ।
ਹਾਂਜੀ, ਅਸੀਂ ਤਿੰਨ ਸੈੱਟ ਦਿੰਦੇ ਹਾਂ ਨਾਲ।
ਅੱਛਾ ਜੀ, ਠੀਕ ਹੈਗਾ।
ਸਰੋਂ ਦੇ ਵੀ ਆ ਜਾਂਦਾ, ਮੱਕੀ ਦਾ ਵੀ ਆ ਜਾਂਦਾ, ਮਟਰਾਂ ਦਾ ਵੀ ਆ ਜਾਂਦਾ ਜੀ।
ਹੂੰ। ਤੇ ਇੱਕ ਜਿਹੜੀਆਂ ਪਈਆਂ ਹੈਗੀਆਂ ਵੀਰੇ ਆਹ, ਇਹ ਕੀ ਚੀਜ਼ ਕੰਮ ਆਉਂਦੀਆਂ ਹੈਗੀਆਂ ਨਾਲ ਦਿੱਤੀਆਂ ਤੁਸੀਂ ਜਿਹੜੀਆਂ ਇਹ?
ਜਿਹੜੀ ਇਹ ਪਲੇਟ ਹੈ ਜੀ,
ਹਾਂਜੀ।
ਇਹ ਪਲੇਟ ਹੈਗੀ ਮਟਰਾਂ ਵਾਸਤੇ।
ਅੱਛਾ।
ਇਹਦੇ ਨਾਲ ਮੱਕੀ ਬੀਜ ਸਕਦੇ ਆ।
ਹੂੰ।
ਜੇ ਆਪਾਂ ਸਪੈਸ਼ਲ ਮੱਕੀ ਬੀਜਣੀ, ਉਹਦੇ ਵਾਸਤੇ ਸੋਲਾਂ ਕੱਟ ਦੀ ਆਉਂਦੀ ਆ।
ਅੱਛਾ, ਠੀਕ ਹੈ ਜੀ।
ਜਿਹੜੀ ਆਹ ਪਲੇਟ ਆ ਗਈ, ਇਹ ਸਰੋਂ ਦੀ ਆ ਗਈ। ਸਰੋਂ ਹੈ, ਸ਼ਲਗਮ ਹੈ, ਉਹਦੇ ਵਾਸਤੇ।
ਹੂੰ। ਅੱਛਾ।
ਇਹਦੇ ਵਿੱਚ ਇੱਕ ਸੈੱਟ ਪਾਇਆ ਹੋਇਆ, ਉਹ ਮੂੰਗੀ, ਨਰਮਾ, ਤੁਹਾਡੀ ਭਿੰਡੀ, ਉਹ ਕਾਫੀ ਫਸਲਾਂ ਉਹ ਬੀਜ ਦਿੰਦੀ ਹੈ।
ਹੂੰ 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 ਹੂੰ। ਠੀਕ ਹੈ। ਤੇ ਜਿਵੇਂ ਤੁਹਾਡੀ ਮਸ਼ੀਨ ਹੈਗੀ ਵੀਰੇ, ਆਲ ਇਨ ਵਨ ਹੈਗੀ ਜਿਵੇਂ, ਤੇ ਇਹ ਖਾਲਸਾ ਏਡ ਨੇ ਅੱਜ ਲੋਕ ਅਰਪਣ ਕੀਤੀ ਹੈਗੀ ਇਹ ਇੱਥੇ, ਤੁਹਾਨੂੰ ਕਿਵੇਂ ਲੱਗਿਆ ਉਪਰਾਲਾ ਖਾਲਸਾ ਏਡ ਦਾ?
ਹਾਂਜੀ ਹਾਂਜੀ ਖਾਲਸਾ ਏਡ ਦਾ ਉਪਰਾਲਾ ਬਹੁਤ ਵਧੀਆ। ਜਿਹੜੇ ਫਾਰਮਰ ਛੋਟੇ ਕਿਸਾਨ ਹੈ, ਉਹ ਮਸ਼ੀਨ ਨੂੰ ਵੇਚ ਸਕਦੇ ਆ ਤੇ ਉਹਦੇ ਨਾਲ ਬਿਜਾਈ ਕਰਨੀ ਉਹਨਾਂ ਨੂੰ ਔਖੀ ਆ, ਜਾਂ ਕਿਰਾਇਆ ਦੇਣਾ ਪਊਗਾ ਜਾਂ ਪੰਜ ਚਾਰ ਕਿੱਲਿਆਂ ਵਾਸਤੇ ਖਰੀਦਣੀ ਵਧੀਆ ਗੱਲ ਨਹੀਂ ਹੈਗੀ।
ਹੂੰ ਹੂੰ ਅੱਛਾ ਜੀ।
ਇਹ ਉਹਨਾਂ ਤੋਂ ਉਹਨਾਂ ਦਾ ਜਿਹੜਾ ਹੌਸਲਾ ਵਧੂਗਾ ਫਾਰਮਰ ਦਾ, ਉਹ ਲੋੜ ਅਨੁਸਾਰ ਦੋ ਕਿੱਲੇ ਬੀਜਣੇ, ਪੰਜ ਬੀਜਣੇ, ਆਪਾਂ ਟਰਾਈ ਕਰ ਸਕਦੇ ਆ।
ਹੂੰ ਹੂੰ
ਕਣਕ ਝੋਨੇ ਤੋਂ ਉਹ ਨਿਕਲ ਸਕਦੇ ਆ ਫਾਰਮਰ। ਵੈਸੇ ਕਣਕ ਝੋਨੇ ਤੋਂ ਨਿਕਲਣ ਵਾਸਤੇ ਆਪਦੇ ਸੰਦ ਨਵੇਂ ਲੈਣੇ ਬਹੁਤ ਔਖੇ ਨੇ ਹਰੇਕ ਕਿਸਾਨ ਨੂੰ।
ਠੀਕ ਹੈ ਜੀ। ਹੂੰ।
ਜਿੱਥੇ ਉਹ ਫਿੱਟ ਬੈਠਾ, ਉਹ ਆਪਦੇ ਸੰਦਾਂ ਨਾਲ ਚੱਲ ਰਿਹਾ। ਨਵੇਂ ਸੰਦ, ਨਵਾਂ ਸਿਸਟਮ ਔਖਾ ਹੋ ਜਾਂਦਾ ਕਿਸਾਨ ਨੂੰ।
ਤੇ ਇਹ ਝੋਨੇ ਦੀ ਬਿਜਾਈ ਵੀ ਕਰਦੀ ਹੈ ਵੀਰੇ?
ਝੋਨਾ ਬਿਜਾਈ ਕਰ ਦੇਗੀ, ਪਰ ਝੋਨਾ ਕਾਮਯਾਬ ਬੈੱਡ ਦੇ ਉੱਤੇ ਕਦੇ ਨਹੀਂ ਹੋਏਗਾ।
ਠੀਕ ਹੈ ਜੀ। ਇਹ ਫਲਾ ਇਹ ਹੈ ਸਪੈਸ਼ਲ ਬੈੱਡ ਖਾਤਰ ਹੀ ਬਣੀ ਹੈ ਇਹ ਮਸ਼ੀਨ ਤੁਹਾਡੀ, ਹਰ ਇੱਕ ਫਸਲਾਂ ਜਿਹੜੀਆਂ ਬੈੱਡ ਤੇ।
ਹਾਂਜੀ, ਝੋਨੇ ਵਾਸਤੇ ਆਪਾਂ ਦੂਜੀ ਤਿਆਰ ਕਰਦੇ ਹਾਂ, ਸਟੈਪ ਸੀਡਰ ਆਪਣਾ ਆਪਣੀ ਕਾਰਡ ਆ, ਉਹ ਪੇਟੈਂਟ ਆ, ਬੀਬੀਸੀ ਦੇ ਨਾਂ ਤੇ ਆਉਂਦੀ ਮਸ਼ੀਨ।
ਅੱਛਾ।
ਉਹ ਸਟੈਪ ਬਾਈ ਸਟੈਪ ਝੋਨਾ ਚਲੋ ਬੀਜਦੀ ਆ।
ਹੂੰ। ਠੀਕ ਹੈ ਜੀ।
ਉਹਨੂੰ ਜਿਹੜੇ ਪਾਸੋਂ ਦੇਖਾਂਗੇ ਲੈਣਾ ਝੋਨਾ ਉੱਗੂਗਾ। ਹਰੇਕ ਪੌਦੇ ਦੇ ਮੁੱਢ 'ਚੋਂ ਡੀਏਪੀ ਪਾਉਂਦੀ ਆ।
ਹੂੰ ਹੂੰ
ਆਪਾਂ ਉਹਨੂੰ ਅੱਠ ਇੰਚ ਤੇ ਬੀਜ ਰਹੇ ਆ, ਦਸ ਤੇ ਬੀਜ ਰਹੇ ਆ, ਬਾਰਾਂ ਤੇ ਬੀਜ ਰਹੇ ਆ ਜਾਂ ਪੰਦਰਾਂ ਤੇ ਬੀਜ ਰਹੇ ਆ, ਉਹ ਉਹਨਾਂ ਆਪਾਂ ਗੈਪ ਦੇ ਸਕਦੇ ਆ।
ਹੂੰ ਹੂੰ
ਇੱਕ ਥਾਂ ਤੇ ਦਾਣੇ ਦੋ ਲਾਉਣੇ ਆ, ਪੰਜ ਲਾਉਣੇ ਆ, ਦਸ ਲਾਉਣੇ ਆ, ਆਪਾਂ ਬੀਜ ਦੀ ਗਿਣਤੀ ਵਧਾ ਸਕਦੇ ਆ।
ਠੀਕ ਹੈ। ਹੂੰ ਹੂੰ
ਉਹ ਦਾਣੇ ਗਿਣ ਕੇ ਲਾਉਂਦੀ ਹੈ।
ਠੀਕ ਹੈ ਜੀ। ਉਹਦਾ ਟ੍ਰਾਇਲ ਲੈ ਚੁੱਕੇ ਹੋ ਤੁਸੀਂ ਉਹ ਮਸ਼ੀਨ ਦਾ?
ਉਹ ਟ੍ਰਾਇਲ ਤਾਂ ਆਪਣੀ ਬਹੁਤ ਜ਼ਿਆਦਾ ਸਮੇਂ ਤੋਂ ਚੱਲ ਰਹੀ ਹੈ ਜੀ।
ਠੀਕ ਹੈ ਜੀ।
ਸਰ ਦਾ ਏਰੀਆ ਸਾਰਾ ਡੀਐਸਆਰ ਹੀ ਕਰ ਰਿਹਾ ਹੈ, ਸਰਸਾ ਜ਼ਿਲ੍ਹਾ ਟੋਟਲ ਡੀਐਸਆਰ ਕਰ ਰਿਹਾ।
ਹੂੰ। ਤੇ ਜਿਹੜੀ ਇਹ ਮਸ਼ੀਨ ਹੈਗੀ ਵੀਰੇ, ਤੇ ਇਹਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬਣਾਈ ਨੂੰ ਇਹਨੂੰ?
ਇਹ ਆਪਾਂ ਪਿਛਲੇ ਸਾਲ ਤੋਂ ਬਣਾ ਰਹੇ ਹਾਂ, ਇਹ ਦੂਜਾ ਸੀਜ਼ਨ ਆ ਗਿਆ ਜੀ।
ਅੱਛਾ, ਪਿਛਲੇ ਸਾਲ ਤੋਂ ਹੀ ਹੈ, ਨਵੀਂ ਟੈਕਨੀਕ ਹੈਗੀ ਇਹ। ਤੁਸੀਂ ਦੇਖ ਸਕਦੇ ਹੋ ਦਰਸ਼ਕੋ, ਇਹ ਜੋ ਮਸ਼ੀਨ ਬਣਾਈ ਹੈਗੀ, ਇਹ ਬਣਾਉਣ ਵਾਲੇ ਵੀਰ ਵੀ ਆਪਣੇ ਨਾਲ ਨੇਗੇ। ਜੇ ਤੁਸੀਂ ਲੈਣੀ ਹੈਗੀ ਇਹਨਾਂ ਨਾਲ ਸੰਪਰਕ ਕਰ ਸਕਦੇ ਹੋਗੇ। ਤੁਸੀਂ ਕਿੱਥੋਂ ਦੱਸਿਆ ਸੀਗਾ ਵੀਰੇ? ਅਸੀਂ ਆ ਹੈਗੇ ਆ ਫਲੋਂਗ ਕਰਦੇ ਜ਼ਿਆਦਾ, ਇੱਕ ਵਾਰ ਜੇ ਤੁਹਾਡਾ ਸੰਪਰਕ।
ਅਸੀਂ ਜੀ, ਸਾਡਾ ਮਾਨਸਾ ਜ਼ਿਲ੍ਹਾ, ਸਰਦੂਲਗੜ੍ਹ ਤਹਿਸੀਲ, ਸੰਘਾ ਪਿੰਡ ਸਾਡਾ ਜੀ।
ਸੰਘਾ ਪਿੰਡ, ਸੰਘਾ ਪਿੰਡ 'ਚ ਹੀ ਬਣਾਉਣੇ ਹੋ ਜੀ ਇਹ ਤੁਸੀਂ?
ਹਾਂਜੀ ਹਾਂਜੀ, ਪਿੰਡ ਆਪਣੇ ਖੇਤ ਹੀ ਤਿਆਰ ਕਰਦੇ ਹਾਂ।
ਠੀਕ ਹੈ ਜੀ। ਤੇ ਨਾਲ ਖੇਤੀ ਵੀ ਕਰਦੇ ਹੋ ਤੁਸੀਂ?
ਖੇਤੀ ਹੁੰਦੀ ਹੈ ਆਪਣੇ ਕੋਲ ਕਾਫੀ, ਬੀਜ ਦਾ ਕੰਮ ਹੈ ਆਪਣਾ, ਬੀਬੀਸੀ ਦੇ ਨਾਂ ਤੇ ਬੀਜ ਤਿਆਰ ਕਰਦੇ ਹਾਂ।
ਠੀਕ ਹੈ ਜੀ,
ਦੋ ਢਾਈ ਸੌ ਕਿੱਲੇ ਦੀ ਖੇਤੀ ਵੀ ਕਰਦੇ ਹਾਂ।
ਠੀਕ ਹੈ। ਤੁਸੀਂ ਦੇਖ ਸਕਦੇ ਹੋ ਦੋਸਤੋ, ਲੋੜ ਕਾਢ ਦੀ ਮੰਗ ਹੀ, ਇਹ ਕਿਸਾਨ ਖੇਤੀ ਵੀ ਕਰਦੇ ਹੈਗੇ। ਖੇਤੀ ਕਰਦੇ ਕਰਦੇ ਇਹਨਾਂ ਨੂੰ ਲੋੜ ਮਹਿਸੂਸ ਹੋਈ ਵੀ ਐਵੇਂ ਦੀਆਂ ਮਸ਼ੀਨਾਂ ਚਾਹੀਦੀਆਂ ਸਾਨੂੰ, ਇਹਨਾਂ ਨੇ ਫਿਰ ਉਵੇਂ ਦੀਆਂ ਹੀ ਮਸ਼ੀਨਾਂ ਤਿਆਰ ਕੀਤੀਆਂ। ਜਿਹੜੀਆਂ ਮਸ਼ੀਨ ਦੇਖ ਰਹੇ ਹੋ ਤੁਸੀਂ, ਇਹ ਤਕਰੀਬਨ ਹਰ ਇੱਕ ਫਸਲ।
ਆਪਣੇ ਵਰਕਸ਼ਾਪ ਤੇ ਹਰ ਇੱਕ ਮਸ਼ੀਨ ਉਹੀ ਬਣਦੀ ਆ ਜਿਹੜੀ ਅੱਜ ਤੱਕ ਕਿਸੇ ਥਾਂ ਤੇ ਨਹੀਂ ਹੈਗੀ।
ਅੱਛਾ।
ਆਪਾਂ ਖੋਜ ਉਸ ਚੀਜ਼ ਦੀ ਕਰਦੇ ਆ, ਆਪਣੇ ਪੇਟੈਂਟ ਨੇ ਕਾਫੀ ਬਹੁਤ ਜ਼ਿਆਦਾ ਮਸ਼ੀਨਾਂ ਆਪਾਂ ਇੱਥੋਂ ਬਾਹਰ ਵੀ ਭੇਜ ਰਹੇ ਆ।
ਹੂੰ
ਯੂ ਐਸ ਏ, ਕੈਨੇਡਾ ਵੀ ਜਾ ਰਹੀਆਂ, ਆਸਟ੍ਰੇਲੀਆ ਮਸ਼ੀਨ ਜਾ ਰਹੀ ਆ, ਨਿਊਜ਼ੀਲੈਂਡ ਦੋ ਸਾਲ ਤੋਂ ਪਹੁੰਚ ਰਹੀ, ਚੱਲ ਰਹੀ ਮਸ਼ੀਨ ਉੱਥੇ ਆਪਣੀ।
ਹੂੰ ਠੀਕ। ਤੁਸੀਂ ਦੇਖ ਸਕਦੇ ਹੋ ਜੀ, ਖੇਤੀ ਕਰਨ ਵਾਲੇ ਕਿਸਾਨ ਨੇ ਇੱਕ ਆਪਣਾ ਇੱਕ ਵੱਖਰਾ ਤਜਰਬਾ ਕੀਤਾ ਹੈਗਾ। ਉਹਨੇ ਆਪਦੇ ਲੋੜ ਮੁਤਾਬਕ ਮਸ਼ੀਨਾਂ ਤਿਆਰ ਕੀਤੀਆਂ ਹੈਗੀਆਂ ਤੇ ਇਹਨਾਂ ਦੀ ਡਿਮਾਂਡ ਇਹਨਾਂ ਨੇ ਦੱਸਿਆ ਕਿ ਵੀ ਫੋਰਨ 'ਚ ਜਿਵੇਂ ਆਸਟ੍ਰੇਲੀਆ, ਕੈਨੇਡਾ, ਉੱਥੇ ਵੀ ਬਹੁਤ ਜ਼ਿਆਦਾ ਹੈਗੀ। ਤੇ ਇੱਕ ਵੀਰ ਜੀ, ਸਾਨੂੰ ਐਂ ਦੱਸੋ ਜੀ, ਜਿਵੇਂ ਇਹ ਮਸ਼ੀਨ ਕਾਫੀ ਵੱਡੀ ਲੱਗਦੀ ਹੈਗੀ ਜੀ, ਤੇ ਇਹਨੂੰ ਕਿੰਨੇ ਹਾਰਸ ਪਾਵਰ ਦਾ ਟਰੈਕਟਰ ਖਿੱਚੂਗਾ ਜੀ?
ਹਾਂਜੀ ਹਾਂਜੀ ਇਹਨੂੰ ਟਰੈਕਟਰ ਤਾਂ ਭਾਵੇਂ ਚਾਲੀ ਵੀ ਪਾਵਰ ਹੋਵੇ ਤਾਂ ਚੱਲ ਜੂਗਾ, ਪਰ ਟਾਇਰ ਲਗਭਗ ਚੌਦਾਂ ਨੌ ਅਠਾਈ ਦੇ ਚਾਹੀਦੇ ਆ, ਨਹੀਂ ਤਾਂ ਸਲਿੱਪ ਦੇ ਜਾਂਦੇ ਆ।
ਠੀਕ ਹੈ ਜੀ।
ਛੋਟਾ ਟਾਇਰ ਹੋਊਗਾ, ਬੈੱਡ ਪ੍ਰੋਪਰ ਭਰਦਾ ਨਹੀਂ।
ਹੂੰ ਹੂੰ ਇਹ ਦੇਖਣ ਨੂੰ ਜਿਵੇਂ ਵੱਡੀ ਲੱਗਦੀ ਹੈ ਜੀ, ਇਹਨੂੰ ਕੋਈ ਬਾਹਲਾ ਨਹੀਂ ਆਇਆ ਵੀ ਸੱਤਰ ਹਾਰਸ ਪਾਵਰ ਦਾ ਟਰੈਕਟਰ ਖਿੱਚੇ ਜਾਂ ਹੋਰ ਜੀ?
ਨਹੀਂ ਨਹੀਂ, ਅੱਠ ਕੁ ਕੁਇੰਟਲ ਵਜਨ ਦਾ ਤੇ ਪੰਤਾਲੀ, ਚਾਲੀ ਪੰਤਾਲੀ ਹਾਰਸ ਪਾਵਰ ਟਰੈਕਟਰ ਚੱਲ ਜਾਂਦੇ ਆ ਵਧੀਆ, ਪਰ ਟਾਇਰ ਚੌਦਾਂ ਦੇ ਹੋਣੇ ਚਾਹੀਦੇ ਆ, ਚੌਦਾਂ ਨੌ ਅਠਾਈ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ, ਹਾਰਸ ਪਾਵਰ ਦਾ ਨਹੀਂ ਗਾ, ਟਾਇਰਾਂ ਦੇ ਨਾਲ ਹੀ ਇਹਦੀ ਹੋਊ ਜੀ ਸਾਰੀ।
ਟਾਇਰਾਂ ਨੇ ਖਿਚਾਈ ਕਰਨੀ ਆ, ਪਕੜ ਪਾਉਣੀ ਆ।
ਹੂੰ ਹੂੰ
ਛੋਟਾ ਟਾਇਰ ਸਲਿੱਪ ਦੇ ਜਾਏਗਾ, ਚੌੜਾ ਟਾਇਰ ਆ ਉਹ ਖਿਚਾਈ ਕਰ ਲਏਗਾ।
ਠੀਕ ਹੈ। ਤੁਹਾਨੂੰ ਵੀਰੇ ਇਹ ਕਿਵੇਂ ਸੁੱਝਿਆ ਗਈ ਆਪਾਂ ਨੂੰ ਵੀ ਮਤਲਬ ਖੇਤੀ ਦੇ ਨਾਲ ਨਾਲ ਸੰਦ ਆਪ ਬਣਾਉਣੇ ਚਾਹੀਦੇ ਆ ਜੀ ਜੋ ਕਰਨ ਲੱਗੇ ਤੁਸੀਂ?
ਸੰਦ ਜਦੋਂ ਖੇਤੀ ਕਰੀਦੇ ਨਾ, ਇਹ ਨਾਲ ਜਦੋਂ ਆਪਾਂ ਸੰਦ ਦੀ ਜ਼ਰੂਰਤ ਹੁੰਦੀ ਆ, ਆਪਾਂ ਨੂੰ ਲੋੜਵੰਦ ਸੰਦ ਮਿਲਦੇ ਨਹੀਂ।
ਹੂੰ
ਜਿੰਨੇ ਵੀ ਅੱਜ ਕੱਲ੍ਹ ਸੰਦ ਬਣ ਰਹੇ ਨੇ, ਉਹ ਵੇਖੋ ਵੇਖ ਇੱਕ ਕੰਪਨੀ ਬਣਾ ਰਹੀ ਆ, ਦੂਜਾ ਉਹਦੀ ਨਕਲ ਕਰ ਰਿਹਾ।
ਹੂੰ
ਇਹ ਨਹੀਂ ਸੋਚ ਰਿਹਾ ਇਹਦੀ ਲੋੜ ਹੈਗੀ ਆ ਜਾਂ ਨਹੀਂ ਹੈਗੀ।
ਹੂੰ ਹੂੰ
ਅਸੀਂ ਇਸ ਵਾਸਤੇ ਅੱਡ ਪਰ ਸ਼ੁਰੂ ਕਰਿਆ ਕੰਮ ਵੀ ਆਪਾਂ ਨੂੰ ਜਿਸ ਚੀਜ਼ ਦੀ ਲੋੜ ਆ ਆਪਾਂ ਉਹ ਤਿਆਰ ਕਰਨਾ ਹੈ, ਕਿਸੇ ਦੀ ਨਕਲ ਕਰਕੇ ਜਾਂ ਵੇਖੋ ਵੇਖ ਕੰਮ ਨਹੀਂ ਕਰਨਾ।
ਹੂੰ ਠੀਕ ਹੈ ਜੀ।
ਜਿਸ ਚੀਜ਼ ਦੀ ਜ਼ਰੂਰਤ ਹੈ, ਆਪਣੇ ਪਲਾਂਟਰ ਲਗਭਗ ਅੱਠ ਨੌ ਆਈਟਮਾਂ ਦੇ ਪਲਾਂਟਰ ਨੇ ਜਿਹੜੇ ਆਪਣੇ ਇਹ ਪਲਾਂਟਰ ਹੈ ਬਾਹਰ ਨਹੀਂ ਚੱਲਦੇ।
ਹੂੰ
ਆਪਾਂ ਬਾਹਰ ਵਾਸਤੇ ਵੱਖਰੇ ਪਲਾਂਟਰ ਤਿਆਰ ਕਰਦੇ ਆ, ਉਹ ਥੋੜ੍ਹਾ ਜਿਹਾ ਕੋਸਟਲੀ ਹੁੰਦਾ ਜ਼ਿਆਦਾ।
ਠੀਕ ਹੈ ਜੀ। ਹੂੰ
ਤੇ ਉਹ ਜਿਵੇਂ ਆਪਣੇ ਹੁਣ ਨਿਊਜ਼ੀਲੈਂਡ ਗਏ ਨੇ, ਦੋ ਸੈੱਟ ਹੋਰ ਜਾ ਰਹੇ ਨੇ, ਯੂ ਐਸ ਏ ਭੇਜੇ ਨੇ, ਉਹ ਪਲਾਂਟਰ ਅਲੱਗ ਟੈਕਨੋਲੋਜੀ ਦੇ ਨੇ।
ਹੂੰ ਹੂੰ ਠੀਕ ਹੈ ਜੀ। ਉੱਥੋਂ ਜਿਵੇਂ ਹਾਰਸ ਪਾਵਰ ਦੇ ਹਿਸਾਬ ਨਾਲ ਹੋਣਗੇ ਟਰੈਕਟਰ ਵੱਡੇ ਹੈਗੇ?
ਨਹੀਂ, ਉੱਥੇ ਜ਼ਿਆਦਾ ਡ੍ਰਿਪ ਦੀ ਖੇਤੀ ਹੁੰਦੀ ਆ, ਫਲੱਡੀ ਪਾਣੀ ਲੱਗਦਾ ਨਹੀਂ।
ਹਾਂ, ਠੀਕ ਹੈ ਜੀ।
ਉੱਥੇ ਡ੍ਰਿਪ ਵਾਸਤੇ ਪਲਾਂਟਰ ਥੋੜ੍ਹਾ ਵੱਡਾ ਹੁੰਦਾ, ਸਾਈਜ਼ ਚੌੜਾ ਹੁੰਦਾ ਹੁੰਦਾ ਬੈੱਡ ਦਾ।
ਠੀਕ ਹੈ ਜੀ।
ਉਹ ਇੱਕ ਬੈੱਡ ਤੇ ਆਪਾਂ ਛੇ ਛੇ ਲੈਣਾ, ਅੱਠ ਅੱਠ ਲੈਣਾ ਲਾ ਸਕਦੇ ਹਾਂ।
ਹੂੰ ਹੂੰ ਠੀਕ ਹੈ ਜੀ।
ਉਹ ਫਲੱਡੀ ਪਾਣੀ ਨਹੀਂ ਲਾਉਂਦੇ, ਡ੍ਰਿਪ ਨਾਲ ਚਲਾਉਂਦੇ।
Thank you ਵੀਰ ਜੀ, ਧੰਨਵਾਦ।
ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਕਾਫੀ ਚਰਚਿਤ ਇਹ ਹੈ ਨਾਮ, ਬਰਾਊਨ ਗਰਲ, ਵੈਲਡਰ ਗਰਲ ਵੀ ਕਹਿ ਦਿੰਦੇ ਆ। ਖੁਦ ਕੁੜੀ ਮੈਨੂਫੈਕਚਰਿੰਗ ਕਰਦੀ ਹੈ, ਉਹਨਾਂ ਦੀ ਆਪਣਾ ਇਹ ਹੈ ਜਗ੍ਹਾ।